ਗੁਰੂ ਪਿਆਰਿਓ, ਸਵਾਲ ਹੈ, ਕਿਵੇਂ ਵਿਕਾਰਾਂ ਦੀ ਮੈਲ ਦੂਰ ਹੋ ਜਾਏਗੀ? ਇਸ ਸਵਾਲ ਦਾ ਜਵਾਬ ਗੁਰੂ ਜੀ 57 ਅੰਗ ਤੇ ਬਖਸ਼ਿਸ਼ ਕਰਦੇ ਹਨ। ਆਸ ਅੰਦੇਸਾ ਦੂਰ ਕਰ, ਇਉ ਮਲ ਜਾਏ ਸਮਾਏ। ਗੁਰੂ ਦੀ ਸਰਨ ਪੈ ਕੇ ਆਪਣੇ ਅੰਦਰੋਂ ਦੁਨੀਆ ਵਾਲੀਆਂ ਆਸਾਂ ਤੇ ਸਹਿਮ ਕੱਢ। ਇਹ ਉੱਦਮ ਕਰਨ ਨਾਲ ਮਨ ਦੀ ਵਿਕਾਰਾਂ ਦੀ ਮੈਲ ਦੂਰ ਹੋ ਜਾਏਗੀ ਤੇ ਮਨ ਪ੍ਰਭੂ ਚਰਨਾਂ ਵਿੱਚ ਲੀਨ ਹੋ ਜਾਏਗਾ। ਗੁਰੂ ਪਿਆਰਿਓ, ਗੁਰੂ ਪਿਆਰਿਓ, ਗੁਰੂ ਦੀ ਸਰਨ ਪੈ ਕੇ ਮਨ ਵਿੱਚੋਂ ਦੁਨੀਆ ਵਾਲੀਆਂ ਆਸਾਂ ਤੇ ਸਹਿਮ ਕੱਢਣੇ ਹਨ। ਇਸ ਤਰ੍ਹਾਂ ਕਰਨ ਨਾਲ ਮਨ ਦੀ ਵਿਕਾਰਾਂ ਦੀ ਮੈਲ ਦੂਰ ਹੋ ਜਾਏਗੀ।